ਸਿਹਤ ਵਿਭਾਗ ਅੰਮ੍ਰਿਤਸਰ ਵੱਲੋਂ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਆਮ ਲੋਕਾਂ ਨੂੰ ਮਲੇਰੀਆ ਸੰਬੰਧੀ ਜਾਗਰੂਕ ਕਰਨ ਲਈ ਫੈਜ਼ਪੁਰਾ ਐਲੀਮੈਂਟਰੀ ਸਕੂਲ ਅੰਮ੍ਰਿਤਸਰ ਵਿਖੇ ਪੋਸਟਰ ਅਤੇ ਕੁਇਜ਼ ਕੰਪੀਟੀਸ਼ਨ ਕਰਵਾਇਆ ਗਿਆ। ਇਸ ਮੌਕੇ ਤੇ ਸੰਬੋਧਨ ਕਰਦਿਆਂ ਜ਼ਿਲ੍ਹਾ ਐਪੀਡੈਮੋਲੋਜਿਸਟ ਡਾਕਟਰ ਹਰਜੋਤ ਕੌਰ ਨੇ ਕਿਹਾ ਕਿ ਮਲੇਰੀਆ ਤੋਂ ਬਚਣ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਮੱਛਰ ਦੀ ਪੈਦਾਵਾਰ ਨੂੰ ਹੀ ਰੋਕਿਆ ਜਾਵੇ, ਕਿਉਂਕਿ ਇਲਾਜ ਨਾਲੋਂ ਪਰਹੇਜ਼ ਜ਼ਿਆਦਾ ਜ਼ਰੂਰੀ ਹੈ। ਇਸ ਮੌਕੇ ਜ਼ਿਲ੍ਹਾ MEIO Amardeep Singh, head teacher Shikha Sharma, Sonia, Geeta, Ramandeep Kaur, Harkamal Singh, Ranjot Singh, Kuldeep Singh, Mangaldas ਸਮੇਤ ਸਮੂਹ ਟੀਚਰ ਅਤੇ ਵਿਦਿਆਰਥੀ ਹਾਜ਼ਰ ਸਨ।
ਇਹ ਜਿਹੜਾ ਪ੍ਰੋਗਰਾਮ ਹੈ, ਮਾਣਯੋਗ ਸਿਵਲ ਸਰਜਨ ਡਾਕਟਰ ਕਿਰਨਦੀਪ ਜੀ ਦੀ ਅਗਵਾਈ ਹੇਠ ਹੋਇਆ ਹੈ ਤੇ ਇਹ ਵਰਲਡ ਮਲੇਰੀਆ ਡੇ ਆਪਾਂ ਹਰ ਸਾਲ ਮਨਾਉਂਦੇ ਹਾਂ। ਇਹਦਾ ਸਾਡਾ ਸਕੂਲਾਂ 'ਚ ਮਨਾਉਣ ਦਾ ਮਕਸਦ ਇਹ ਹੁੰਦਾ ਹੈ ਕਿ ਸਕੂਲ ਦੇ ਬੱਚੇ ਆ ਜਿਹੜੇ, ਉਹ ਇੱਕ ਬਹੁਤ ਵੱਡਾ ਸਾਡਾ ਸਰੋਤ ਹੈ, ਸਾਡਾ ਸੋਰਸ ਹੈ, ਜਿਹੜੇ ਕਿ ਅੱਗੇ ਜਾਣਕਾਰੀ ਨੂੰ ਡਿਸਟਰੀਬਿਊਟ ਕਰ ਸਕਦੇ ਆ ਆਪਣੇ ਘਰਾਂ ਦੇ ਵਿੱਚ। ਘਰਾਂ ਨੂੰ ਸਾਫ਼ ਰੱਖਣ ਦੇ ਵਿੱਚ ਤੇ ਘਰਾਂ ਨੂੰ ਮੱਛਰ ਫ੍ਰੀ ਕਰਨ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੋ ਸਕਦਾ, ਕਿਉਂਕਿ ਸਕੂਲ ਦੇ ਬੱਚਿਆਂ ਨੇ ਆਪਣੇ ਘਰਾਂ 'ਚ ਜਾ ਕੇ ਵੀ ਆਪਣੇ ਗੁਆਂਢੀਆਂ ਨੂੰ ਵੀ, ਆਪਣੇ ਰਿਸ਼ਤੇਦਾਰਾਂ ਨੂੰ ਵੀ, ਸਾਰਿਆਂ ਨੂੰ ਦੱਸਣਾ ਹੈ ਕਿ ਅਸੀਂ ਇਸ ਬਿਮਾਰੀ ਤੋਂ ਕਿਵੇਂ ਬਚ ਸਕਦੇ ਹਾਂ। ਉਹੀ ਇਹਨਾਂ ਨੂੰ ਜਾਣੂ ਕਰਾਇਆ ਤੇ ਉਹਦੇ ਤਰੀਕੇ ਅਸੀਂ ਇਹਨਾਂ ਨੂੰ ਦੱਸੇ ਨੇ। ਦੇਖੋ, ਮੱਛਰ ਜਿਹੜਾ ਪੈਦਾ ਹੁੰਦਾ ਨਾ, ਉਹ ਖੜ੍ਹੇ ਪਾਣੀ ਦੇ ਵਿੱਚ ਪੈਦਾ ਹੁੰਦਾ, ਠੀਕ ਹੈ। ਜਿਹੜਾ ਮਲੇਰੀਆ ਦਾ ਮੱਛਰ ਹੈ, ਉਹ ਕੁਦਰਤੀ ਸੋਮਿਆਂ ਦੇ ਵਿੱਚ ਪੈਦਾ ਹੁੰਦਾ। ਜਿਹੜਾ ਡੇਂਗੂ ਚਿਕਨਗੁਨੀਆ ਦਾ, ਉਹ ਘਰਾਂ ਦੇ ਵਿੱਚ ਜਿਹੜਾ ਖੜ੍ਹਾ ਪਾਣੀ ਹੁੰਦਾ ਥੋੜ੍ਹਾ ਥੋੜ੍ਹਾ, ਉਹਨਾਂ ਦੇ ਵਿੱਚ ਪੈਦਾ ਹੁੰਦਾ। ਤਾਂ ਉਹ ਸਾਰੀ ਪਬਲਿਕ ਦੀ ਹੀ ਰਿਸਪੋਂਸੀਬਿਲਟੀ ਹੈ, ਜ਼ਿੰਮੇਵਾਰੀ ਹੈ ਕਿ ਆਪਣੇ ਘਰਾਂ ਨੂੰ ਸਾਫ਼ ਰੱਖੋ। ਘਰਾਂ ਦੇ ਵਿੱਚ ਜਿਹੜਾ ਥੋੜ੍ਹੇ ਛੋਟੇ ਛੋਟੇ ਬਰਤਨਾਂ ਦੇ ਵਿੱਚ ਪਾਣੀ ਖੜ੍ਹਾ ਹੁੰਦਾ, ਜਿਵੇਂ ਕਿ ਕੂਲਰਾਂ ਦੇ ਵਿੱਚ ਹੋ ਗਿਆ, ਫਰਿੱਜ ਦੇ ਪਿੱਛੇ ਟਰੇ ਹੁੰਦੀ ਉਹਦੇ 'ਚ ਹੋ ਗਿਆ, ਘਰਾਂ ਦੇ ਬਾਹਰ ਪੋਟਸ ਰੱਖੇ ਹੁੰਦੇ ਉਹਨਾਂ 'ਚ ਹੋ ਗਿਆ, ਘਰਾਂ ਦੀਆਂ ਛੱਤਾਂ 'ਤੇ ਜਿਹੜਾ ਕਬਾੜੀਏ ਦਾ ਸਮਾਨ ਪਿਆ ਹੁੰਦਾ, ਫਾਲਤੂ ਟਾਇਰ ਪਏ ਹੁੰਦੇ, ਉਹਨਾਂ ਦੇ ਵਿੱਚ ਪਾਣੀ ਖੜ੍ਹਾ ਹੋ ਜਾਂਦਾ। ਜੇ ਉਹਨਾਂ ਨੂੰ ਅਸੀਂ ਹਫ਼ਤੇ ਦੇ ਵਿੱਚ ਇੱਕ ਵਾਰੀ ਵੀ ਦੇਖ ਕੇ ਉਹਨੂੰ ਡਿਸਕਾਰਡ ਕਰ ਦਈਏ ਪਾਣੀ ਨੂੰ, ਠੀਕ ਹੈ, ਉਹਨੂੰ ਡਰਾਈ ਕਰ ਦਈਏ, ਤਾਂ ਸਾਡੇ ਮੱਛਰ ਹੀ ਨਹੀਂ ਪੈਦਾ ਹੋਊਗਾ ਤੇ ਅਸੀਂ ਬਿਮਾਰੀ ਤੋਂ, ਭਿਆਨਕ ਬਿਮਾਰੀ ਤੋਂ ਬਚ ਜਾਵਾਂਗੇ।
ਸਿਵਲ ਆਫਿਸ ਵੱਲੋਂ ਸਾਡੇ ਸਕੂਲ ਦੇ ਵਿੱਚ ਟੀਮ ਆਈ, ਜਿਨ੍ਹਾਂ ਨੇ ਬੱਚਿਆਂ ਨੂੰ ਅਵੇਅਰ ਕੀਤਾ। ਪਹਿਲਾਂ ਵੀ ਉਹਨਾਂ ਦੀ ਟੀਮ ਆਈ, ਬੱਚਿਆਂ ਨੂੰ ਦੱਸਿਆ ਗਿਆ ਕਿ ਜਿਹੜਾ ਮਲੇਰੀਆ ਹੈ, ਆਲੇ ਦੁਆਲੇ ਬਹੁਤ ਜ਼ਿਆਦਾ ਫੈਲ ਰਿਹਾ ਹੈ, ਉਸ ਦੀ ਰੋਕਥਾਮ ਕਿਵੇਂ ਕੀਤੀ ਜਾ ਸਕਦੀ ਹੈ, ਉਹਦੇ ਲੱਛਣ ਕਿਵੇਂ ਨੇ। ਅੱਜ ਵੀ ਇਹਨਾਂ ਦੀ ਟੀਮ ਵੱਲੋਂ ਸਕੂਲ ਦੇ ਵਿੱਚ ਕੁਇਜ਼ ਕੰਪੀਟੀਸ਼ਨ ਕਰਾਇਆ ਗਿਆ, ਜਿਸ ਕਰਕੇ ਬੱਚਿਆਂ ਨੇ ਤਿਆਰੀ ਕੀਤੀ। ਇਸੇ ਤਰੀਕੇ ਨਾਲ ਉਹਨਾਂ ਨੂੰ ਪਤਾ ਚੱਲਿਆ ਕਿ ਮਲੇਰੀਆ ਫੈਲਦਾ ਕਿਵੇਂ ਹੈ, ਅਸੀਂ ਇਹਦੀ ਰੋਕਥਾਮ ਕਿਵੇਂ ਕਰ ਸਕਦੇ ਹਾਂ, ਆਲੇ ਦੁਆਲੇ ਆਪਣੇ ਮਾਤਾ ਪਿਤਾ ਨੂੰ, ਗੁਆਂਢੀਆਂ ਨੂੰ ਕਿਵੇਂ ਜਾਣਕਾਰੀ ਦੇ ਸਕਦੇ ਹਾਂ ਅਤੇ ਆਪਣੇ ਆਪ ਨੂੰ ਵੀ ਮਲੇਰੀਆ ਤੋਂ ਕਿਵੇਂ ਬਚਾ ਸਕਦੇ ਹਾਂ।
ਵਿਸ਼ਵ ਮਲੇਰੀਆ ਦਿਵਸ ਦੇ ਮੌਕੇ ਅੱਜ ਸਿਵਲ ਸਰਜਨ ਅੰਮ੍ਰਿਤਸਰ ਡਾਕਟਰ ਕਿਰਨਦੀਪ ਕੌਰ ਦੇ ਨਿਰਦੇਸ਼ਾਂ ਤੇ ਸਿਹਤ ਵਿਭਾਗ ਦੀ ਟੀਮ ਵੱਲੋਂ ਸਰਕਾਰੀ ਮਿਡਲ ਸਕੂਲ ਫੈਜ਼ਪੁਰਾ ਵਿਖੇ ਆ ਕੇ ਬੱਚਿਆਂ ਨੂੰ ਮਲੇਰੀਆ ਦੇ ਰੋਕਥਾਮ ਅਤੇ ਉਸ ਦੇ ਇਲਾਜ ਅਤੇ ਉਸ ਤੋਂ ਬਚਾਅ ਦੇ ਬਾਰੇ ਜਾਗਰੂਕ ਕੀਤਾ ਗਿਆ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।